ਕਿਦਾਂ ਦੇਖ ਰਹੇ ਹੋ ਸਰ ਮੈਂ ਆਪਣਾ ਪਰਿਵਾਰ ਤੇ ਸਰਦਾਰ ਸੁੱਚਾ ਸਿੰਘ ਦੀ ਘਵਾਈ ਜੀ ਔਰ ਨਾਲ ਸਾਡੇ ਸਾਡੇ ਕਾਨਾ ਜੀ ਵੀ ਭਗਵਾਨ ਕ੍ਰਿਸ਼ਨ ਮਹਾਰਾਜ ਔਰ ਆ ਜੋ ਵੀ ਆ ਜੋ ਵੀ ਹੈ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ ਤੇ ਅੱਜ ਆਪਾਂ ਫੈਲਪ ਭਰਾਣਾ ਆਏ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁੱਚਾ ਸਿੰਘ ਜੀ ਸਾਰੇ ਆਪਾਂ ਇਕੱਠੇ ਆਇਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਫੈਲ ਓਬਜੈਕਸ਼ਨ ਭਰਾਵਾਂਗੇ ਜੀ ਜੇ ਕੋਈ ਓਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ ਕਿਉਂਕਿ ਸਾਨੂੰ ਇਹਨੇ ਪੜੇ ਲਿਖਿਆ ਨਹੀਂ ਕਿ ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਦਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਇਹਨੇ ਦੇਸ਼ ਬਦਲ ਕੇ ਰੱਖ ਦੇਣਾ ਵਾ ਜੇ ਇਹਨੇ ਕਿਹਾ ਵਾ ਨਾ ਕਿ ਇਤਿਹਾਸ ਬਦਲ ਕੇ ਰੱਖੂਗਾ ਬੰਦਾ ਫਾਈਲ ਦਾ ਤਾਂ ਕਿੰਨੇ ਕੀ ਕਰੈਕਸ਼ਨ ਹੈ ਜਾਂ ਨਹੀਂ ਇਹ ਪਤਾ ਨਹੀਂ ਹੈਗਾ ਤੇ ਦੇਸ਼ ਕਿਦਾਂ 4 ਘੰਟੇ ਬਦਲ ਦੋ ਸੁਣੋ ਇਹਦੀ ਗੱਲ ਨਹੀਂ ਹੁੰਦੀ ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿੰਨੀ ਪਾਸ ਕਰੇਗਾ ਕਿੰਨੀ ਫੇਲ ਨਿਕਲੇਗਾ ਕਿ ਕਵਾੜੀਆ ਬਣੇਗਾ ਕਿ ਛਟਰਾ ਵਾਲਾ ਬਣੇਗਾ ਕਿ ਆਟੋ ਰਿਕਸ਼ਾ ਚਲਾਏਗਾ ਕਿ ਕੀ ਕਰੇਗਾ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਇੱਕ VOTER ਤਕਦੀਰ ਬਦਲਦਾ ਠੀਕ ਹੈ ਇੱਕ VOTER ਕੋ ਆਪਾਂ ਅਪੀਲ ਕਰਦੇ ਆਂ ਵੀ ਸਾਨੂੰ ਵੋਟਾਂ ਪਾਓ ਸਾਰੇ ਲੋਕਾਂ ਦੀ ਜਮਾਤ ਦੇਖ ਲੈ ਇੱਕ ਵਾਰੀ ਜਿੰਨੇ ਆਜ਼ਾਦ ਖੜੇ ਉਹਨਾਂ ਨੂੰ ਪਾਓ ਤੇ ਜਿਨ੍ਹਾਂ ਨੂੰ ਅਸੀਂ ਸਮਰਥਨ ਕਰਦੇ ਪਿਆ ਵੋਟਾਂ ਨਾਲ ਪਾਓ ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ ਕਿਸੇ ਨੇ 15 ਕਰੋੜ ਕਿਸੇ ਨੇ 15 ਲੱਖ ਕਿਸੇ ਨੇ ਹਜ਼ਾਰ ਕਿਸੇ ਨੇ 2000 ਕਿਸੇ ਨੇ 5000 ਸਾਰਿਆਂ ਨੇ ਵਾਅਦੇ ਕੀਤੇ ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ ਜੇ ਪੰਜਾਬ ਦੇ ਵਿੱਚ ਕੋਈ MP ਦਿਖਾ ਦਿਓ ਇੱਕ MP ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਪੰਜ ਸਾਲਾਂ ਦਾ 25 ਕਰੋੜ ਰੁਪਇਆ ਕਿਸੇ ਐਮਪੀ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ ਮੈਨੂੰ ਇੱਕ ਕੈਂਪੀ ਦਿਖਾ ਦਿਓ ਉਹਨਾਂ ਦੇ ਵਿੱਚ ਇਹ ਆ ਕਿ ਖਾਨ ਵਾਲੇ ਕੋਈ ਜ਼ਿਆਦਾ ਹੋਣੇ ਤੇ ਲਾਉਣ ਵਾਲੇ ਘੱਟ ਹੋਣੇ ਪੋ ਲਾਇਆ ਕਿਸੇ ਵੀ ਹੰਦੀਗਾ ਮੈਂ ਕਹਿੰਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਤਾ ਚਿੰਦਪੁਰੀ ਦੇ ਮੱਥਾ ਕਿਹੇ ਦਰਵਾਜ਼ੇ ਤੇ ਟਿਕੇ ਮੈਂ ਕਸਮ ਖਾ ਕੇ ਕਹਿੰਦਾ ਦੂਜੇ ਦਿਨ ਨਮੋਲੇ ਨਾਲ ਨਾ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰਚ ਮਾਰਿਓ ਨਹੀਂ ਤੇ ਜ਼ਿੰਦਗੀ ਵਿੱਚ ਕਦੀ ਮੈਨੂੰ ਵੋਟ ਨਾ ਪਾਇਓ ਜੇ ਵੋਟ ਮੰਗਣਾ ਮੇਰੇ ਘਸੌਣ ਛੱਡੀਓ ਕਿਉਂਕਿ ਮੈਂ ਇੱਕ ਦਿਨ ਦੇ ਦੇਖੋ ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ 4 ਘੰਟੇ ਵਾਲਾ ਤਰੀਕਾ ਨਾਲ ਮੈਂ ਦਿਖਾ ਕੇ ਜਾਊਂਗਾ ਮੈਂ ਜਦੋਂ YouTube ਪਾ ਦਊਂਗਾ ਕਿ ਕਾਹੇ ਲੁਕੀ YouTube ਇਹ ਕਰਕੇ ਬੰਦਾ ਵੀਡੀਓ ਪਾਏਗਾ ਇਦਰਾ ਉਦਰਾ YouTube ਇਹ ਕਰਕੇ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਨੀਟੋ ਸ਼ਟਰਾਂ ਵਾਲੇ ਨੇ ਸਾਨੂੰ ਅਸੀਂ ਵੋਟ ਪਾਈ ਜਿਤਾਇਆ ਸੀ ਐਮਪੀ ਉਹਨਾਂ ਸਦਾ ਮੁੱਲ ਮੋੜਤਾ ਦੂਜੇ ਦਿਨ ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ 4599 ਵੋਟਾਂ ਲੋਕਾਂ ਨੇ ਪਾਈਆਂ ਸੀ ਅੱਜ ਪੂਰੇ ਭਾਰਤ ਦੇਸ਼ ਪੂਰੇ ਇੰਡੀਆ ਦੇ ਵਿੱਚ ਇੱਕੋ ਰੌਲਾ ਸੀਗਾ ਕਿ 4599 ਵੋਟਾਂ ਪਈਆਂ 27 28 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ ਪਰ ਮੈਂ ਵਾਦਾ ਕਰਦਾ ਦੂਜੇ ਦਿਨ ਕੀ ਕਰ ਲੂੰਗਾ ਮੈਂ ਕਿਹੜਾ ਮੇਰੇ ਕੋਲ ਅੰਦਰ ਦਾ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ ਇਹ ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਵਾਂਗਾ ਜੀ ਦੂਜੇ ਦਿਨ ਉੱਚ ਸੈਨਟੇਟ ਦੇ ਬਾਇਲੈਕਸਾਂ ਨੂੰ ਪਾਰਟੀ ਚ ਬੈਠਦਾ ਸੀ ਅੱਜ ਨਹੀਂ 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 ਇਹ ਇਦਾਂ ਦਾ ਨਹੀਂ ਕਰ ਸਕਦੇ ਸਾਡੇ ਮੇਨ ਪ੍ਰਧਾਨ ਇੰਡੀਆ ਦੇ ਪ੍ਰ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ ਸ਼੍ਰੀ ਗੁਰੂ ਰਵਿਦਾਸ ਸਮਾਜ ਵਾਲਮੀਕ ਸਮਾਜ ਧਰਮ ਸਮਾਜ ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ ਸਾਡੇ ਸਕੂਲ ਕਸਟਮਰ ਜਿਹਨੇ ਐਸੀ ਸਮਾਜ ਭਾਈਚਾਰਾ ਸਾਡੇ ਰੱਖ ਰਿਹਾ ਪਾਜੀ ਬਾਰਨਸੀ ਸਾਡੇ ਵਕੀਲ ਸਾਹਿਬ ਪਹੁੰਚੇ ਹੋਏ ਆ ਸਾਰੇ ਵਕੀਲ ਸਾਹਿਬ ਗੱਲਬਾਤ ਕਰ ਰਹੇ ਉੱਥੇ ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹੀ ਮੈਂ ਕਰੂੰਗਾ ਜੀ ਚਾਹਾਂ ਕਦੋਂ ਆ ਗਿਆ ਤੁਸੀਂ ਬਾਰਨਸੀ ਦੇਖੋ ਜਦੋਂ ਉਹਨਾਂ ਨੇ ਬੁਲਾਇਆ ਉਹ ਕਹਿੰਦੇ ਹਜੇ ਤੁਹਾਨੂੰ ਮੈਂ ਦੱਸਾਂਗਾ ਹਜੇ ਹਜੇ ਨਹੀਂ ਜੁੜਤਨੇਗੀ ਜਦੋਂ ਲੋੜ ਹੋਈ ਪਹਿਲਾਂ ਇੱਥੇ ਜਲੰਧਰ ਕਰਾ ਕੇ ਉੱਥੇ ਆਪ ਕੰਪੀਟੀਸ਼ਨ ਕਿੰਨਾ ਲੱਗਿਆ ਤੁਹਾਡੇ ਫਰ ਜਲੰਧਰ ਮੇਰਾ ਕੰਪੀਟੀਸ਼ਨ ਇਹ ਹੈ ਕਿ ਜੇ ਇਹਨਾਂ ਨੇ ਸਰਕਾਰੀ ਪੈਨਸ਼ਨਾਂ ਬੰਦ ਕਰਦੀਆਂ ਆਮ ਬੰਦੇ ਨੂੰ ਨੌਕਰੀ ਨਹੀਂ ਦਿੰਦੀ ਮਿਲਦੀ ਪਈ ਲੋਕ ਬਹੁਤ ਪਰੇਸ਼ਾਨ ਹੈ এডਿਕੇਸ਼ਨ ਤੋਂ ਕੀ ਔਰ ਕੰਮ ਕਾਰੋਬਾਰ ਜੀ ਮੰਦਾ ਕਰਦਾ ਸਾਰਾ ਕੁਝ ਨੇ ਬੇੜਾ ਕਰਤਾ ਜੇ ਮੈਨੂੰ ਬਣਾ ਦਿੱਤਾ ਜਾਵੇ ਪ੍ਰਧਾਨ ਮੰਤਰੀ ਜੇ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਦੇਸ਼ ਅਮੀਰ ਕਰਕੇ ਦਿਖਾ ਦੂੰਗਾ ਕਿ ਜਿਹੜਾ 10 ਸਾਲਾਂ ਚ ਨਹੀਂ ਕਰ ਸਕੇ ਸਿਰਫ 4 ਘੰਟੇ ਦੀ ਮੌਲ ਚਾਹੀਦੀ ਵੇ ਔਰ ਜੇ ਮੈਂ ਐਮਪੀ ਬਣ ਗਿਆ ਤੇ ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਕੇ ਦਿਖਾ ਦਊਗਾ ਦੂਜੇ ਦਿਨ ਉਹ ਲੋਕੀ ਖੁਦ ਆਪਣੀ ਵੀਡੀਓ ਪਾ ਕੇ ਆਪ ਜਾਣਗੇ ਵੀ ਯਾਰ ਸਾਡਾ ਮੁੱਲ ਮੋੜਦਾ ਹਜੇ ਗੁੱਤੇ ਕੀ ਕੀ ਰੋਗੇ ਮੁੱਦੇ ਵੀ ਦੱਸਣੇ ਜੇ ਮੁੱਦੇ ਦੱਸਦੇ ਸਾਡੇ ਮੁੱਦੇ ਇਹ ਲੀਡਰ ਚੋਰੀ ਕਰਦੇ ਆ ਸਾਡੇ ਕੰਮ ਇਹ ਲੀਡਰ ਚੋਰੀ ਕਰਦੇ ਆ ਔਰ ਵਿੱਚ ਮੈਂ ਗੱਲ ਚਾਹੂੰਗਾ ਬਈ ਸਾਡੇ ਜਿਹੜੇ ਇੱਕ ਭਾਈ ਸਾਹਿਬ ਹੈਗੇ ਆ ਜਿਨ੍ਹਾਂ ਦੇ ਬਹੁਤ ਵੱਡਿਆ ਕ ਨਾਮ ਸੀਗਾ ਉਹਨਾਂ ਨੇ ਇੱਕ ਗੱਲ ਕਹੀ ਸੀ ਉਹਨਾਂ ਦਾ ਨਾਮ ਭੁੱਲਦਾ ਹੋਇਆ ਮੈਨੂੰ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਕਿਸੇ ਦਿਨ ਐਮਪੀ ਬਣ ਕੇ ਦਿਖਾਊਗਾ ਔਰ ਬਣ ਕੇ ਜਰੂਰ ਦਿਖਾਊਗਾ ਔ ਰਾਮੂ ਵਾਲੀ ਸਾਡੇ ਵੱਡੇ ਭਰਾ ਜਿਹੜੇ ਉਹ ਮੰਤਰੀ ਨੇ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਪਾਰਟੀ ਦਾ ਨਾਮ ਲੈ ਕੇ ਵੀ ਇਹਨਾਂ ਦੇ ਪਾਰਟੀ ਨਾਲ ਨੀਟੂ ਸ਼ਟਰਾਂ ਵਾਲਾ ਵੀ ਸਮਝੌਤਾ ਨਹੀਂ ਕਰੂਗਾ ਮੈਂ ਕੱਲ ਵੀਡੀਓ ਦੇਖ ਰਿਹਾ ਸੀਗਾ ਤੇ ਉਹ ਵੀਡੀਓ ਪਤਾ ਨਹੀਂ ਕਿੰਨੇ ਕਰੋੜ ਮਿਲੀਅਨ ਚ ਗਈ ਆ ਕਹਿੰਦੇ ਵੀ ਨੀਟੂ ਸ਼ਟਰਾਂ ਵਾਲਾ ਵੀ ਇਸ ਪਾਰਟੀ ਨਾਲ ਸਮਝੌਤਾ ਨਹੀਂ ਕਰੇਗਾ लास्ट ਟਾਈਮ ਤਾਂ ਹਮ 4600 ਵੋਟ ਪਈ ਸੀ ਐਸੀ ਕਿ ਨਹੀਂ ਹਕੀ ਹੁੰਦਾ ਆ ਐਤ ਕੀ ਭਾਜੀ ਅਸੀਂ ਜਿੱਤੇ ਪਏ 13 ਐਮਪੀ ਖੜੇ ਕਰ ਦਿੱਤੇ ਆ ਕਿ ਐਤ ਕੀ ਤੇ ਨਕਸ਼ਾ ਬਦਲ ਕੇ ਰਵਾਂਗੇ ਜੋ ਮਰਜ਼ੀ ਕਹਿੰਦੇ ਆ ਜਿਹੜੇ ਜਿੰਨੇ ਵੀ ਆ ਅਧਲਾ ਬਦਲੀ ਪਲਟਾ ਪਲਟੀ ਕਰਦੇ ਆ ਜਿਹੜੇ ਲੋਕ ਪਲਟਾ ਪਲਟੀ ਕਰਦੇ ਆ ਅੱਜ ਨਾਲ ਇੱਕ ਇੱਕ ਨੌਜਵਾਨ ਸ਼ਹੀਦ ਹੋਇਆ ਸੁਸ਼ੀਲ ਕੁਮਾਰਿੰਕੂ ਤੇ ਇੱਕ ਆਪਣਾ ਚਰਨਜੀਤ ਚੰਨੀ ਭਾਜੀ ਬੜੇ ਦੋਨੇ ਦੋਨੇ ਕਹਿ ਰਿਆ ਕਿ ਜਵਾਨ ਇੰਦਾ ਜਵਾਨ ਆ ਤਾਂ ਉਹ ਜਦੋਂ ਉਹਨਾਂ ਦੀਆਂ ਨੌਕਰੀਆਂ ਵਿਚਾਰਾਂ ਦੀ ਖੋਈਆਂ ਜਾ ਰਹੀਆਂ ਜਦੋਂ ਉਹਨਾਂ ਦੇ 5 ਸਾਲ ਵਾਸਤੇ ਨੌਕਰੀ ਦਿੱਤੀਆਂ ਗਈਆਂ ਉਦੋਂ ਭਾਜੀਪੀ ਸਰਕਾਰ ਬੋਲੀ ਨਹੀਂ ਜਾਂ ਉਦੋਂ ਚਰਨਜੀਤ ਚੰਨੀ ਨਹੀਂ ਬੋਲਿਆ 4 ਕਿੰਨੇ 3 ਮਹੀਨੇ 3 ਕਿੰਨੇ 3 ਮਹੀਨੇ ਚ ਸੀਮ ਰਿਆ ਕਿੰਨੇ ਪੈਸੇ ਫੜੇਗੇ ਹੁਣ ਲੋਕਾਂ ਨੇ ਜੀ ਬੋਟ ਪਾਉਣੀ ਆ ਉਹਨਾਂ ਨੂੰ ਜੋ ਪਾਵਾਂ ਸਾਡਾ ਕੀ ਜਾਂਦਾ ਜੇ ਤੁਸੀਂ ਤੁਸੀਂ ਜੇ ਲੀਡਰ ਨਹੀਂ ਸਹੀ ਤੇ VOTER ਵੀ ਨਹੀਂ ਸਹੀ ਹੈਗੇ VOTER ਆਕੀ ਇਸਤੇਮਾਲ ਕਰਨ ਜਿਹੜੇ ਜ਼ਾਤ ਬੰਦੇ ਉਹਨਾਂ ਨੂੰ ਪਾਣ ਜਾਂ ਸਾਨੂੰ ਪਾ ਕੇ ਜਿਤਾਨ ਔਰ ਦੂਜੇ ਦਿਨ ਮੁੱਲ ਨਾ ਮੋੜਿਆ ਤੇ ਜੁੱਤੀਆਂ ਲਾਹ ਲਾ ਕੇ ਸਾਡੇ ਸਿਰ 'ਤੇ ਮਾਰਿਓ ਅਸੀਂ ਕੋਈ ਪੁਲਿਸ ਨਹੀਂ ਹੋਗੀ ਕੋਈ ਕੁਝ ਨਹੀਂ ਹੋਗਾ ਅਸੀਂ ਕਹਾਂਗੇ ਇਹਨਾਂ ਲੋਕਾਂ ਨੂੰ ਮਾਰਨ ਦਿਓ ਕਿਉਂਕਿ ਅਸੀਂ ਮੀਡੀਆ ਸਾਹਮਣੇ ਕਿਹਾ ਸੀ ਨਿਕਲੋ ਔਰ ਲੀਡਰ ਨਹੀਂ ਕਹੋਗੇ ਨਿਕਲੋ ਤੇਰਾ ਉਮੀਦਵਾਰ ਨੇ